ਅਸੀਂ ਆਪਣੇ ਮਨ ਮਸਤਕ ਦੇ ਵਿੱਚ ਦੁਬਈ ਦਾ ਨਾਂ ਸੋਚਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਟਿੱਬਿਆਂ, ਊਠਾਂ ਦੀ ਤਸਵੀਰ ਉਜਾਗਰ ਹੁੰਦੀ ਹੈ, ਪਰ ਉਹ ਬੀਤੇ ਵੇਲੇ ਦੀਆਂ ਗੱਲਾਂ ਹੋ ਗਈਆਂ। ਅੱਜ ਦੁਬਈ ਗਗਨਚੁੰਬੀ ਇਮਾਰਤਾਂ ਕਰਕੇ ਜਾਣਿਆ ਜਾਂਦਾ ਹੈ। ਅੱਜ ਦੁਬਈ ਦੇ ਆਸੇ-ਪਾਸੇ ਪਾਣੀ ਨਜ਼ਰੀਂ ਪੈਂਦਾ ਤੇ ਦੁਬਈ ਵੱਡੀਆਂ-ਵੱਡੀਆਂ ਤੇ ਸੋਹਣੀਆਂ ਇਮਾਰਤਾਂ ਦੇ ਨਾਲ ਘਿਰਿਆ ਨਜ਼ਰ ਪੈਂਦਾ। ਜੇਕਰ ਦੁਬਈ ਜਾਂਦੇ ਹੋ ਤਾਂ ਉੱਥੇ ਦੀ ਇੱਕ ਦੇਖਣਯੋਗ ਚੀਜ਼ ਹੈ ਡਰੈਗਨ ਮਾਰਟ। ਪਹਿਲਾਂ ਡਰੈਗਨ ਮਾਰਟ ਇੱਕ ਸ਼ਾਪਿੰਗ ਮਾਲ ਇੱਕ ਸੀ, ਪਰ ਹੁਣ ਦੋ ਬਣ ਚੁੱਕੇ ਨੇ। ਆਓ ਉਹਨਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਇਹਨਾਂ ਤਸਵੀਰਾਂ ਰਾਹੀਂ ਦੇਖੋ ਕਿ ਦੁਬਈ ਦੇ ਵਿੱਚ ਕੀ ਕੀ ਨਜ਼ਰੀ ਪੈਂਦਾ। ਖਜੂਰਾਂ ਤਾਂ ਨਜ਼ਰੀ ਪੈਂਦੀਆਂ ਹੀ ਪੈਂਦੀਆਂ, ਜਿਹੜੇ ਨਿੰਮ ਦੇ ਦਰਖਤ ਅੱਜ ਸਾਡੇ ਲਈ ਪੰਜਾਬ ਦੀ ਧਰਤੀ ਤੇ ਨਦਾਰਦ ਨੇ, ਉਹ ਤੁਹਾਨੂੰ ਦੁਬਈ ਦੇ ਵਿੱਚ ਆਮ ਮਿਲਣਗੇ। ਚੀਨ ਤੋਂ ਬਾਅਦ ਸਭ ਤੋਂ ਵੱਡੀ ਰਿਟੇਲ ਵਪਾਰਕ ਹੱਬ ਵਜੋਂ ਜਾਣਿਆ ਜਾਂਦਾ ਡਰੈਗਨ ਮਾਰਟ ਦੁਬਈ ਦੀ ਸ਼ਾਨ ਹੈ। ਡਰੈਗਨ ਦੀ ਸ਼ਕਲ ਵਿੱਚ ਬਣਾਇਆ ਹੋਇਆ ਇਹ ਸ਼ਾਪਿੰਗ ਕੰਪਲੈਕਸ ਲਗਭਗ ਸਵਾ ਕਿਲੋਮੀਟਰ ਲੰਬਾ ਹੈ। ਜੇ ਦੋਵੇਂ ਡਰੈਗਨ ਮਾਰਟ ਸ਼ਾਪਿੰਗ ਕੰਪਲੈਕਸਾਂ ਦੀ ਗੱਲ ਕਰੀਏ ਤਾਂ ਪਹਿਲੇ ਨੂੰ ਦੋ ਹਜ਼ਾਰ ਚਾਰ ਦੇ ਵਿੱਚ ਖੋਲ੍ਹਿਆ ਗਿਆ ਸੀ, ਜਦ ਕਿ ਦੂਜੇ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਖੋਲ੍ਹਿਆ ਗਿਆ। ਇਹਨਾਂ ਨੂੰ ਨਖੀਲ ਪ੍ਰਾਪਰਟੀਜ਼ ਵੱਲੋਂ ਡਿਵੈਲਪ ਕੀਤਾ ਗਿਆ। ਪਹਿਲੇ ਦੇ ਵਿੱਚ ਪੈਂਤੀ ਸੌ ਦੇ ਲਗਭਗ ਸਟੋਰ ਨੇ ਤੇ ਬਵੰਜਾ ਰੈਸਟੋਰੈਂਟ ਨੇ। ਪਹਿਲੇ ਡਰੈਗਨ ਮਾਰਟ ਦਾ ਫਲੋਰ ਏਰੀਆ ਦੋ ਲੱਖ ਚਾਲੀ ਹਜ਼ਾਰ ਸਕੁਅਰ ਮੀਟਰ ਹੈ ਤੇ ਦੂਜੇ ਦਾ ਇੱਕ ਲੱਖ ਪਝੱਤਰ ਹਜ਼ਾਰ ਸਕੁਅਰ ਮੀਟਰ ਹੈ। ਪਹਿਲੇ ਦੇ ਵਿੱਚ ਦੋ ਹਜ਼ਾਰ ਕਾਰਾਂ ਪਾਰਕ ਕਰਨ ਦੀ ਸੁਵਿਧਾ ਹੈ, ਦੂਜੇ ਦੇ ਵਿੱਚ ਲਗਭਗ ਪੰਤਾਲੀ ਸੌ ਕਾਰਾਂ ਪਾਰਕ ਕੀਤੀਆਂ ਜਾ ਸਕਦੀਆਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਡਰੈਗਨ ਮਾਰਟ ਦੇ ਵਿੱਚ ਤੁਸੀਂ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਖਰੀਦ ਸਕਦੇ ਹੋ। ਇਹਨਾਂ ਤਸਵੀਰਾਂ ਦੇ ਰਾਹੀਂ ਦੇਖੋ ਕਿ ਕਿਵੇਂ ਲਸ਼-ਲਸ਼ ਕਰਦੀਆਂ ਚੀਜ਼ਾਂ ਆਉਣ ਵਾਲੇ ਖਰੀਦੋ ਫਰੋਖਤ ਕਰਨ ਵਾਲਿਆਂ ਦਾ ਮਨ ਮੋਹੁੰਦੀਆਂ ਨੇ। ਵੱਡੀ ਗੱਲ ਇਹ ਵੀ ਕਿ ਬੇਸ਼ੱਕ ਤੁਹਾਨੂੰ ਚੀਜ਼ਾਂ ਦੇ ਉੱਪਰ ਰੇਟ ਲਿਸਟ ਰੇਟ ਲਿਖਿਆ ਹੋਇਆ ਮਿਲੇ, ਪਰ ਤੁਸੀਂ ਖਰੀਦੋ ਫਰੋਖਤ ਕਰਨ ਵੇਲੇ ਭਾਅ ਦੀ ਭੰਨ ਤੋੜ ਵੀ ਕਰ ਸਕਦੇ ਹੋ। ਵੱਡੇ ਵੱਡੇ ਬ੍ਰਾਂਡਾਂ ਦੀ ਨਕਲੀ ਚੀਜ਼ ਤੁਹਾਨੂੰ ਇਸ ਡਰੈਗਨ ਮਾਰਟ ਦੇ ਵਿੱਚੋਂ ਮਿਲ ਸਕਦੀ ਹੈ। ਕਿਹਾ ਜਾਂਦਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਧਰਤੀ ਦੇ ਉੱਪਰ ਉਹ ਜਗ੍ਹਾ ਜਿਸ ਵਿੱਚ ਸਭ ਤੋਂ ਵਧੇਰੇ ਲੋਕ ਪਹੁੰਚੇ, ਦੁਬਈ ਮਾਲ ਉਹਨਾਂ ਸਥਾਨਾਂ ਦੇ ਵਿੱਚੋਂ ਇੱਕ ਗਿਣੀ ਗਈ ਹੈ। ਦੁਬਈ ਮਾਲ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਪੰਜ ਮਿਲੀਅਨ ਲੋਕਾਂ ਨੇ ਪਹੁੰਚ ਕੇ ਖਰੀਦੋ ਫਰੋਖਤ ਕੀਤੀ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਡਰੈਗਨ ਮਾਰਟ ਦੇ ਵਿੱਚ ਰੋਜ਼ਾਨਾ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਲੋਕ ਪਹੁੰਚਦੇ ਨੇ।